ਸਤਿ ਸ਼੍ਰੀ ਅਕਾਲ।
ਆ ਜਾ, ਆ ਜਾ, ਆ ਜਾ। ਮੈਂ ਤੇ ਹੱਥ ਕਿਤੇ ਨਹੀਂ ਜਾਂਦਾ।
ਚੜ੍ਹਦੀ ਕਲਾ ਤੇਰੇ ਭਾਣੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਏ ਤੇਗ ਬਹਾਦਰ ਸਿਮਰਿਆ ਕਰਨੋ ਨਿਧਾਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ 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 ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਧੰਨ ਧੰਨ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਹਾਜ਼ਰਾ ਹਜੂਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਨੇ ਅਪਾਰ ਕਿਰਪਾ ਕੀਤੀ ਹੈ ਸੱਚੇ ਪਾਤਸ਼ਾਹ ਜੀ। ਉਹ ਕੇਂਦਰੀ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਨਾਲ ਹੀ ਸੱਚੇ ਪਾਤਸ਼ਾਹ ਜੀ ਉਹ ਮਹਾਰਾਜਾ ਰਣਜੀਤ ਸਿੰਘ ਹਾਲ, ਜੋ ਕਿ ਬਹੁਤ ਸਾਰੀਆਂ ਗਤੀਵਿਧੀਆਂ ਦੇ ਲਈ ਸੱਚੇ ਪਾਤਸ਼ਾਹ ਜੀ ਉਹ ਤਿਆਰ ਹੋਇਆ ਹੈ। ਆਪ ਜੀ ਦੇ ਹਜੂਰ ਅਰਦਾਸ ਬੇਨਤੀ ਹੈ, ਉਸ ਦਾ ਆਰੰਭ ਕੀਤਾ ਗਿਆ। ਆਪ ਨੇ ਕਿਰਪਾ ਕਰਨੀ, ਮਿਹਰ ਕਰਨੀ, ਸਾਰੇ ਸਟਾਫ ਦੇ ਸਿਰ ਤੇ, ਪ੍ਰਬੰਧਕਾਂ ਦੇ ਸਿਰ ਤੇ, Lucknow ਦੀ ਸਿੱਖ ਸੰਗਤ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਗੁਰਸਿੱਖੀ ਵਾਲਾ ਜੀਵਨ ਬਖਸ਼ਣਾ। ਸਮੂਹ ਤਲਵਾਰ ਪਰਿਵਾਰ ਸੱਚੇ ਪਾਤਸ਼ਾਹ ਜੀ ਉਹਨਾਂ ਨੇ ਸੇਵਾ ਕੀਤੀ ਹੈ, ਉਹਨਾਂ ਦੀ ਸੇਵਾ ਘਾਲ ਥਾਂ ਪਾਉਣੀ, ਤਰੱਕੀਆਂ ਬਖਸ਼ਣੀਆਂ। ਸੱਚੇ ਪਾਤਸ਼ਾਹ ਜੀ ਉਹ ਇਸੇ ਤਰ੍ਹਾਂ ਆਪਣੇ ਦਰ ਘਰ ਦੀ ਸੇਵਾ ਲੈਂਦੇ ਰਹਿਣਾ, ਤੰਦਰੁਸਤੀਆਂ ਬਖਸ਼ਣੀਆਂ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਨਾਨਕ
ਨਾਮ ਚੜ੍ਹਦੀ ਕਲਾ ਤੇਰੇ
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਪਾਤਸ਼ਾਹ ਜੀ ਜਗਤ ਜਲੰਦੇ ਨੂੰ ਤਾਰਦਿਆਂ ਸਮੁੱਚੇ ਸੰਸਾਰ ਦੇ ਵਿੱਚ ਉਹ ਗਏ ਨੇ ਔਰ ਉਹ ਇਸ ਦੇਸ਼ ਦੇ ਅੰਦਰ ਵੀ ਵੱਖ-ਵੱਖ ਥਾਵਾਂ ਤੇ ਗਏ। ਜਿੱਥੇ ਜਿੱਥੇ ਗੁਰੂ ਸਾਹਿਬ ਗਏ ਉੱਥੇ ਸੰਗਤਾਂ ਕਾਇਮ ਹੋਈਆਂ ਔਰ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਹੀ ਫੇਰ ਸਿੱਖੀ ਦਾ ਜਿਹੜਾ ਬੂਟਾ ਵਾ ਉਹ ਪੂਰੇ ਮੁਲਕ ਦੇ ਵਿੱਚ ਵਧਿਆ ਫੁੱਲਿਆ। ਅੱਜ ਮੈਂ ਜਦੋਂ Lucknow ਆਇਆ ਵਾਂ ਤੇ ਆਪਣੇ ਇਹ ਜਿਹੜੇ ਸਾਡੇ ਸਰਦਾਰ ਵੀਰ ਆ, ਇਹਨਾਂ ਦੇ ਚਿਹਰਿਆਂ ਦੇ ਉੱਤੇ ਖੁੱਲੇ ਦਾੜੇ, ਸੋਹਣੀਆਂ ਦਸਤਾਰਾਂ ਸਾਰਿਆਂ ਦੇ ਸਿਰ ਤੇ, ਮੇਰਾ ਦਿਲ ਬੜਾ ਗਦਗਦ ਹੋਇਆ ਕਿ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਸਿੱਖੀ ਆ, ਸਿੱਖੀ ਦੀ ਜਿਹੜੀ ਫੁਲਵਾੜੀ ਆ, ਇੱਥੇ ਬਹੁਤ ਜ਼ਿਆਦਾ ਸੁਗੰਧੀਆਂ ਵੰਡ ਰਹੀ ਆ।
ਨਿਰਮਲ ਸਿੰਘ।
ਔਰ ਜਿਵੇਂ ਮੈਨੂੰ ਪਤਾ ਲੱਗਾ ਕਿ ਸਰਦਾਰ ਨਿਰਮਲ ਸਿੰਘ ਜੀ ਜਾਂ ਇਹਨਾਂ ਦੇ ਸਾਥੀ ਜਿਵੇਂ ਇੱਥੇ ਚੈਰੀਟੇਬਲ ਦੇ ਕੰਮ ਕਰਦੇ ਆ, ਗਰੀਬ ਬੱਚਿਆਂ ਲਈ ਕੰਮ ਕਰਦੇ ਆ, ਗੁਰੂ ਨਾਨਕ ਪਾਤਸ਼ਾਹ ਦਾ ਤੇ ਸਿਧਾਂਤ ਹੀ ਇਹ ਹੈਗਾ ਵਾ ਕਿ ਆਪਾਂ ਸਾਰਿਆਂ ਦਾ ਭਲਾ ਕਰਨਾ, ਸਰਬੱਤ ਦਾ ਭਲਾ ਕਰਨਾ। ਤੋਂ ਬੜੇ ਉਤਸ਼ਾਹ ਦੇ ਨਾਲ ਇੱਥੋਂ ਦੀ ਲਖਨਊ ਦੀ ਸੰਗਤ ਨੇ ਸਵਾਗਤ ਕੀਤਾ। ਮੈਂ ਇਹਨਾਂ ਦਾ ਧੰਨਵਾਦੀ ਹਾਂ, ਕਿਉਂਕਿ ਸਿੱਖ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਰਹਿੰਦਾ ਹੋਵੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਹੋਇਆ ਔਰ ਉਹ ਦਿਲੋਂ ਜੁੜਿਆ ਹੋਇਆ। ਅੱਜ ਸੰਗਤ ਦੇ ਉਤਸ਼ਾਹ ਨੂੰ ਦੇਖ ਕੇ ਮੈਨੂੰ ਖੁਸ਼ੀ ਵੀ ਆ ਤੇ ਮੈਂ ਇਹਨਾਂ ਸਮੁੱਚੀਆਂ ਸੰਗਤਾਂ ਲਈ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੱਗੇ ਅਰਦਾਸ ਕਰਦਾ ਕਿ ਉਹ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖਣ, ਖੁਸ਼ਹਾਲ ਰੱਖਣ, ਇਹ ਜ਼ਿੰਦਗੀ ਦੇ ਹਰ ਖੇਤਰ ਦੇ ਵਿੱਚ ਗੁਰਸਿੱਖੀ ਨੂੰ ਕਾਇਮ ਰੱਖਦਿਆਂ ਤਰੱਕੀਆਂ ਕਰਨ। ਅੱਜ ਸ਼ਹੀਦੀ ਹਫ਼ਤਾ ਵੀ ਸ਼ੁਰੂ ਹੋ ਗਿਆ, ਇੱਕ ਜੂਨ ਹੈਗਾ ਅੱਜ, ਔਰ ਜਿੱਥੇ ਕਿਤੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਰਹਿੰਦੇ ਆ, ਉਹ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੇ ਆ। ਸਾਡਾ ਯਾਦ ਕਰਨ ਦਾ ਢੰਗ ਪਰਮਾਤਮਾ ਦਾ ਸਿਮਰਨ ਕਰਨਾ, ਬੰਦਗੀ ਕਰਨੀ ਤੇ ਲੋੜਵੰਦਾਂ ਦੇ ਲਈ ਲੰਗਰ ਲਾਉਣੇ। ਸ਼ਹੀਦੀ ਹਫ਼ਤੇ ਨੂੰ ਸਾਨੂੰ ਵੱਧ ਤੋਂ ਵੱਧ ਮਨਾਉਣਾ ਚਾਹੀਦਾ ਤੇ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ। ਅੱਜ ਇੱਕ ਜੂਨ ਆ ਤੇ ਸ਼ਹੀਦੀ ਹਫ਼ਤਾ ਵੀ ਨਾਲ ਹੀ ਸ਼ੁਰੂ ਹੋ ਗਿਆ, ਜੋ ਕਿ ਸ਼੍ਰੀ ਦਰਬਾਰ ਸਾਹਿਬ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੋਂ ਅੱਜ ਤੋਂ ਹੀ ਉਹਦੀ ਜਿਹੜੀ ਸ਼ੁਰੂਆਤ ਆ ਉਹ ਹੋ ਚੁੱਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। आज हमें बड़ी खुशी है कि आज हमारे बीच में सिख पंथ की सिरमौर हस्ती, हम कह सकते हैं कि सिख वर्ल्ड के राष्ट्रपति, सिख जगत की सब तो बड़ी हस्ती सिंह साहब यानी कुलदीप सिंह जी गड़गज, जथेदार श्री अकाल तख्त साहब, आज इत्थे Lucknow तशरीफ लाए हैं और हम लोगों ने एयरपोर्ट पर इनका बहुत स्वागत, भव्य स्वागत हुआ है। और आज का जो हमारा उद्देश्य इनको बुलाने का है कि जो भी पंथक समस्याएं हैं, आज गुरुद्वारे प्रबंधक कमेटी इनके सामने मीटिंग करके अपनी अपनी बातों को रखेंगे, आने वाले भविष्य की उसारियों के लिए बात करेंगे और जो शिक्षा के लिए गुरुद्वारा आलमबाग की ओर से, Lucknow सिख समाज की ओर से काम किया जा रहा है, उस शिक्षा के क्षेत्र में जो बच्चे गुरबाणी से जुड़कर अपनी शिक्षा को अच्छी प्राप्त कर रहे हैं, उनको आज अवार्ड दिए जाएंगे। उस अवार्ड में एक बच्चे को नाम सिमरन के लिए नई एक्टिवा होंडा स्कूटी है, दो बच्चों को नाम सिमरन के लिए ही और पढ़ाई में अव्वल आने के लिए लैपटॉप है और दो रोजगार चलाने के लिए के के एन एस गुरमत अकेडमी की ओर से उनको दो बच्चों को, दो लोगों को ई रिक्शा दिए जा रहे हैं ताकि वो अपना रोजगार शुरू कर सकें। पायलट की ट्रेनिंग के लिए गुरुद्वारा श्रृंगार नगर के सहयोग से एक लाख रुपए की उनको धनराशि और दी जा रही है, पीछे भी दी गई है, ताकि वो बच्चा पायलट के रूप में सिख समाज की और देश की सेवा कर सके। दो बच्चों को छः साल के लिए स्कॉलरशिप दी जा रही है दशमेश पब्लिक स्कूल से। जैसे लैपटॉप मैंने कहा, लैपटॉप की सेवा सरदार गुरजीत सिंह जी छाबड़ा इनकी ओर से की जा रही है और बहुत सारे इस तरीके के शिक्षा के क्षेत्र के जो कार्य हैं उनको किया जा रहा है। हमारे बीच में खालसा कॉलेज वाले भी हैं और नौ वाले, जिन्होंने बच्चों को कुछ बच्चों को स्पॉन्सर किया है, लास्ट ईयर से लगातार कर रहे हैं। आज चंडीगढ़ यूनिवर्सिटी जो यहाँ Lucknow में बन रही है, उसकी ओर से लगभग सोलह लाख रुपए स्कॉलरशिप के, चार साल की जो स्कॉलरशिप है बी सी ए के लिए एक बच्चे को यहाँ दी जा रही है। तो हम लोगों का बेसिकली आज के कार्यक्रम का शिक्षा क्षेत्र और शिक्षा के लिए जो लोग काम कर रहे हैं उनके लिए सम्मान, उनका सम्मान करने का आज हम लोग ने ये कार्यक्रम बनाया है। सरदार मनजीत सिंह जी तलवार, इनके परिवार की ओर से एक बहुत बड़ा हॉल पंद्रह से बीस लाख रुपए लगाकर बनाया गया, महाराजा Ranjit Singh ji hall, multi activity hall तैयार किया गया, उसका उद्घाटन किया जाएगा किया जाएगा अभी आज। और एक संदीप आनंद परिवार की ओर से भाई जसबीर सिंह खालसा हॉल नया बनाया गया है, उसका उद्घाटन होगा। और साहिबजादा पार्क में सिंह साहब आज जो है पौधारोपण करेंगे। हमारे बीच में सहारनपुर से भी गुरप्रीत ਸਿੰਘ ਜੀ ਬੱਗਾ यहाँ तशरीफ लाए। मैं सबका ਜੀ ਆਇਆਂ कहता हੂੰ। ਸਿੰਘ ਸਾਹਿਬ ਨੂੰ ਸਾਰੇ Lucknow ਦੀਆਂ ਸੰਗਤਾਂ ਵਿੱਚੋਂ ਬਹੁਤ ਬਹੁਤ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ।
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।